ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਾਂਗੇ ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਪੰਜਾਬੀ ਵਰਣਮਾਲਾ ਦੇ ਪੰਜਵੇਂ ਅੱਖਰ, ਯਾਨੀ ਕਿ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਹਾਹੇ ਦੇ ਬਾਰੇ ਚ। ਹਾਹਾ ਜਿਹੜਾ ਏ ਉਹ ਸ਼ਬਦ ਦੇ ਵਿੱਚ ਜੇ ਦੂਜੇ ਨੰਬਰ ਤੇ ਆਉਂਦਾ ਏ ਤਾਂ ਉਹਦੇ ਨਾਲ ਨਾਲ ਇਹ ਉਸ ਸ਼ਬਦ ਦੇ ਪਹਿਲੇ ਅੱਖਰ ਤੇ ਜਿਹੜੀ ਲਗਾਂ ਲੱਗਦੀ ਆ ਉਹਦਾ ਧੁਨੀ ਕੁਝ ਹੋਰ ਆਉਂਦੀ ਆ, ਪਰ ਦੂਜੇ ਨੰਬਰ ਤੇ ਹਾਹਾ ਆਉਣ ਕਰਕੇ ਉਹਦੇ ਲਿਖਣ ਦੌਰਾਨ ਬਹੁਤ ਫਰਕ ਪੈ ਜਾਂਦਾ, ਅੰਤਰ ਆ ਜਾਂਦਾ। ਕਿਸ ਤਰ੍ਹਾਂ, ਇਸ ਨੂੰ ਆਪਾਂ ਉਦਾਹਰਨ ਲੈ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖੀਏ ਵੀ ਜੇ ਇੱਕ ਸ਼ਬਦ ਦੇ ਵਿੱਚ ਹਾਹਾ ਦੂਜੇ ਨੰਬਰ ਤੇ ਆਇਆ ਤੇ ਪਹਿਲੇ ਅੱਖਰ ਤੇ ਹੋੜੇ ਦੀ ਸਾਊਂਡ ਆ ਰਹੀ ਆ ਤਾਂ ਲਗ ਜਿਹੜੀ ਉੱਥੇ ਲੱਗਣੀ ਆ, ਮਾਤਰਾ ਲੱਗਣੀ ਆ, ਉਹਦੇ 'ਚ ਫਰਕ ਆ ਜਾਂਦਾ। ਆਪਾਂ ਲਿਖਣਾ ਹੋਵੇ ਕੁਹਾੜੀ, ਕੁਹਾੜੀ ਪਹਿਲੇ ਅੱਖਰ ਤੋਂ ਸਾਊਂਡ ਜਿਹੜੀ ਆ ਔ ਦੀ ਆ ਰਹੀ ਆ, ਯਾਨੀ ਜਾਂ ਤਾਂ ਊੜੇ ਦਾ ਮੂੰਹ ਖੁੱਲ੍ਹਾ ਆਪਾਂ ਕਹਿ ਦਿੰਦੇ ਆ, ਹੋੜਾ ਉਸ ਤਰ੍ਹਾਂ ਦੀ ਆ ਰਹੀ ਆ, ਪਰ ਲਿਖਣ ਦੌਰਾਨ ਇਸ ਦਾ ਸ਼ੁੱਧ ਰੂਪ 'ਚ ਦੇਖਿਆ ਜਾਵੇ ਤਾਂ ਕੱਕੇ ਨੂੰ ਔਂਕੜ, ਹਾਹੇ ਨੂੰ ਕੰਨਾ, ੜਾੜੇ ਨੂੰ ਵਿਹਾਰੀ, ਕੁਹਾੜੀ ਲਿਖਿਆ ਜਾਏਗਾ। ਸਿਮਿਲਰਲੀ ਜੇ ਸ਼ਬਦ ਦੇ ਵਿੱਚ ਹਾਹਾ ਦੂਜੇ ਨੰਬਰ ਤੇ ਆ ਤਾਂ ਪਹਿਲੇ ਅੱਖਰ ਤੋਂ ਜੇ ਸਾਊਂਡ ਕਨੌੜੇ ਦੀ ਆ ਰਹੀ ਆ ਤਾਂ ਵੀ ਦੂਜਾ ਜਿਹੜਾ ਅੱਖਰ ਹਾਹਾ ਏ ਉਹਦੇ ਥੱਲੇ ਆਪਾਂ ਉਹਦੇ ਨਾਲ ਜਿਹੜੀ ਆ ਲਗਾਂ ਲੱਗਣੀ ਆ ਉਹਦੇ ਵਿੱਚ ਅੰਤਰ ਆ ਜਾਏਗਾ। ਜਿਸ ਤਰ੍ਹਾਂ ਲਿਖਣਾ ਹੋਵੇ ਸਹੁਰਾ, ਸਹੁਰਾ ਔ ਕਨੌੜੇ ਦੀ ਆਵਾਜ਼ ਆ ਰਹੀ ਆ ਪਹਿਲੇ ਅੱਖਰ ਤੋਂ, ਪਰ ਇਹਦੇ ਵਿੱਚ ਸਹੀ ਤੇ ਸ਼ੁੱਧ ਇਸ ਨੂੰ ਲਿਖਿਆ ਜਾਏਗਾ ਸੱਸਾ ਹਾਹੇ ਨੂੰ ਔਂਕੜ, ਰਾਰੇ ਨੂੰ ਕੰਨਾ, ਸਹੁਰਾ। ਇਸੇ ਤਰ੍ਹਾਂ ਜੇ ਸ਼ਬਦ ਦੇ ਵਿੱਚ ਹਾਹਾ ਦੂਜੇ ਨੰਬਰ ਤੇ ਆ ਰਿਹਾ ਤੇ ਸਿੰਗਲ ਮਾਤਰਾ ਲੱਗੀ ਹੋਈ ਆ, ਉੱਤੇ ਲਾਂ ਲੱਗੀ ਹੋਈ ਆ, ਤਾਂ ਵੀ ਜਿਹੜਾ ਇਹ ਸ਼ੁੱਧ ਉਚਾਰਨ ਲਿਖਣ ਦੌਰਾਨ ਉਹਦੀ ਲਗਾ ਦੇ ਵਿੱਚ ਅੰਤਰ ਆ ਜਾਏਗਾ। ਜੇ ਆਪਾਂ ਲਿਖਣਾ ਹੋਵੇ ਸਿਹਤ, ਸਿਹਤ ਆ ਤਾਂ ਸੱਸੇ ਦੇ ਹਿਸਾਬ ਦੇ ਨਾਲ ਜਿਹੜੀ ਸਾਊਂਡ, ਜਿਹੜੀ ਧੁਨੀ ਆ ਰਹੀ ਆ ਉਹ ਲਾਂ ਦੀ ਆ ਰਹੀ ਆ, ਜਦ ਕਿ ਇਸ ਦਾ ਸਹੀ ਲਿਖਣ ਦਾ ਤਰੀਕਾ ਜਿਹੜਾ ਉਹ ਹੈਗਾ ਏ ਸੱਸੇ ਨੂੰ ਸਿਹਾਰੀ, ਹਾਹਾ ਤੱਤਾ, ਸਿਹਤ। ਸੋ ਇਸੇ ਤਰ੍ਹਾਂ ਇਸ ਗੱਲਾਂ ਨੂੰ ਖਾਸ ਖਿਆਲ ਦੇ ਵਿੱਚ ਰੱਖਣਾ ਏ। ਹਾਹਾ ਜਿਹੜਾ ਏ ਉਹ ਦੁੱਤ ਅੱਖਰ ਵੀ ਆ, ਕਿਸੇ ਅੱਖਰ ਦੇ ਪੈਰ ਵਿੱਚ ਪੈ ਕੇ ਉਹ ਆਵਾਜ਼ ਹੈ ਜਿਹੜੀ ਉਸਦੀ ਧੁਨੀ ਆ ਉਸਨੂੰ ਬਿਲਕੁਲ ਵੱਖਰਾ ਕਰ ਦਿੰਦਾ ਹੈ, ਬਿਲਕੁਲ ਹੀ ਉਸ ਸ਼ਬਦ ਦਾ ਮਤਲਬ ਆ ਜਿਹੜਾ ਉਹ ਡਿਫਰੈਂਟ ਨਿਕਲਦਾ ਹੈ। ਜੇ ਆਪਾਂ ਲਿਖਣਾ ਹੋਵੇ ਗੱਲ, ਗੱਲ ਗੱਗੇ ਉੱਤੇ ਅਧਕ ਲੱਲਾ ਗੱਲ, ਜੇ ਹਾ ਲੱਲੇ ਦੇ ਪੈਰ ਵਿੱਚ ਹਾਹਾ ਪੈ ਗਿਆ, ਯਾਨੀ ਦੁੱਤ ਅੱਖਰ ਵਜੋਂ ਉੱਥੇ ਹਾਹੇ ਨੂੰ ਅਸੀਂ ਯੂਜ਼ ਕਰ ਲਿਆ, ਤਾਂ ਉਹ ਗੱਲ੍ਹ ਬਣ ਜਾਏਗੀ, ਗੱਲ੍ਹ ਚੀਕਸ, ਰਾਈਟ। ਇਸੇ ਤਰ੍ਹਾਂ ਜੇ ਲਿਖਣਾ ਹੋਵੇ ਜੜ, ਜੜ ਜੱਜਾ ਡਾੜਾ, ਜੜ ਮਤਲਬ ਨਗੀਨਾ ਜੜ ਦੇਣਾ, ਹਨਾ, ਉਹ ਜੜ ਆ ਗਿਆ। ਤੇ ਜੇ ਜੜ ਰੂਟਸ ਦੀ ਗੱਲ ਕਰੀਏ ਤਾਂ ਜੱਜਾ ਡਾੜੇ ਦੇ ਪੈਰ ਦੇ ਵਿੱਚ ਹਾਹਾ, ਉਹ ਜੜ। ਸੋ ਇਹਨਾਂ ਅੱਖਰਾਂ ਦੀ ਇਹ ਜਿਹੜੀ ਡੂੰਘਾਈ ਵਾਲੀ ਤੇ ਰੌਚਕ ਜਿਹੀ ਜਾਣਕਾਰੀ ਸੀ ਹਾਹੇ ਦੇ ਬਾਰੇ ਚ, ਹਾਹੇ ਦੀ, ਇਸ ਨੂੰ ਅਸੀਂ ਬਣਤਰ ਆਖ ਦਿੰਦੇ ਹਾਂ ਸ਼ਬਦਾਂ ਦੇ ਨਾਲ, ਇਸ ਨੂੰ ਸ਼ਬਦ ਜੋੜ ਵੀ ਆਖਿਆ ਜਾਂਦਾ ਏ। ਖਾਸ ਖਿਆਲ ਰੱਖ ਲਿਆ ਜਾਵੇ ਕਿ ਜਿਸ ਵਿਸ਼ੇ ਤੇ ਅੱਜ ਆਪਾਂ ਗੱਲ ਕੀਤੀ ਇਹ ਸ਼ਬਦ ਜੋੜ ਸੀ, ਤੇ ਗੱਲ ਕੀਤੀ ਸੀ ਆਪਾਂ ਵਰਣਮਾਲਾ ਦੇ ਪੰਜਵੇਂ ਅੱਖਰ ਹਾਹੇ ਤੇ ਕਿ ਕਿਸ ਤਰ੍ਹਾਂ ਨਾਲ ਧੁਨੀ ਕਿਹੜੀ ਪੇਸ਼ ਕਰ ਰਿਹਾ ਉਹਦਾ ਨਾਲ ਵਾਲਾ ਅੱਖਰ, ਪਰ ਸ਼ੁੱਧ ਉਚਾਰਨ ਦੇ ਵਿੱਚ ਉਸ ਨੂੰ ਲਿਖਣ ਦੌਰਾਨ ਕੀ ਅੰਤਰ ਆ ਜਾਂਦਾ ਹੈ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਡਿਸਕਸ ਕਰਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।